ਇਸ ਵਕਤ ਜਿੱਥੇ ਪੰਜਾਬੀ ਗੀਤਾਂ ਦੇ ਉੱਪਰ ਨੌਜਵਾਨਾਂ ਨੂੰ ਕੁਰਾਹੇ ਪਾਉਣ ਦੇ ਇਲਜ਼ਾਮ ਲੱਗ ਰਹੇ ਹਨ, ਉੱਥੇ ਹੀ ਵਿਰਲੇ ਕਲਾਕਾਰ, ਗੀਤਕਾਰ, ਕੰਪਨੀਆਂ ਅਜਿਹੀਆਂ ਨੇ ਜਿਨ੍ਹਾਂ ਨੇ ਪਰਿਵਾਰਕ ਗੀਤਾਂ ਨੂੰ ਤਰਜੀਹ ਦੇਣ ਦਾ ਠਾਣਿਆ ਹੋਇਆ ਹੈ। ਅਜਿਹਾ ਹੀ ਗੀਤਕਾਰ ਹੈ ਤੁੰਗਾ ਪਿੰਡ ਦਾ ਧਰਮੀ, ਜਿਹਦਾ ਗੀਤ ਸਕੇ ਭਾਈ ਪਰਿਵਾਰਕ ਰਿਸ਼ਤਿਆਂ ਦੀ ਬਾਤ ਪਾਉਂਦਾ। ਪਿਛਲੇ ਦਿਨੀ ਇਸ ਗੀਤ ਦਾ ਪਿੰਡ ਤੁੰਗਾ ਦੇ ਵਿਖੇ ਵੀਡੀਓ ਸ਼ੂਟ ਕੀਤਾ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੈਨੇਡਾ ਦੀ ਕੰਪਨੀ Desi Rock Entertainment ਵੱਲੋਂ ਇਹ ਗੀਤ ਦਰਸ਼ਕਾਂ ਤੱਕ, ਸੁਣਨ ਵਾਲੇ ਸਰੋਤਿਆਂ ਤੱਕ ਪਹੁੰਚਾਇਆ ਜਾਣਾ ਹੈ।
ਇਸ ਵੇਲੇ ਸਾਡੇ ਨਾਲ ਗੀਤ ਦੇ ਕਲਾਕਾਰ ਬੱਬੂ ਸਹੋਤਾ ਤੇ ਬਾਈ Dharmitungan ਜੀ ਹਾਜ਼ਰ ਨੇ। ਬੱਬੂ ਜੀ, ਕਿਸ ਤਰੀਕੇ ਦਾ ਗੀਤ ਤੁਸੀਂ ਇਸ ਵੇਲੇ ਲੈ ਕੇ ਆ ਰਹੇ ਹੋ ਜਿਹੜਾ ਅੱਜ ਵੀਡੀਓ ਸ਼ੂਟ ਕੀਤਾ?
ਭਾਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੁਹਾਨੂੰ। ਤੇ ਭਾਜੀ ਦਾ ਲਿਖਿਆ ਹੋਇਆ, ਧਰਮੀ ਭਾਜੀ ਦਾ ਗਾਣਾ ਗਾ, ਪਰਿਵਾਰਕ ਗੀਤ ਹੈ। ਪਰਿਵਾਰ ਦੇ ਵਿੱਚ ਬੈਠ ਕੇ ਸੁਣਨ ਵਾਲੀਆਂ ਗੱਲਾਂ ਨੇ, ਸੱਚੀਆਂ ਜਿਹੀਆਂ ਗੱਲਾਂ ਨੇ।
Dharmitungan ਜੀ, ਅਕਸਰ ਤੁਹਾਡੇ ਗੀਤ ਸੱਭਿਆਚਾਰ ਦੀ ਤਰਜਮਾਨੀ ਕਰਦੇ ਨੇ। ਅੱਜ ਤੁਹਾਡੇ ਪਿੰਡ ਤੁੰਗਾ ਦੇ ਵਿੱਚ ਵਿਸ਼ੇਸ਼ ਤੌਰ ਤੇ ਤੁਹਾਡੇ ਘਰੇ ਫਿਰ ਰੌਣਕਾਂ ਲੱਗੀਆਂ ਨੇ। ਕਿਹੜਾ ਗੀਤ ਲੈ ਕੇ ਆ ਰਹੇ ਹੋ ਤੇ ਉਹਦੇ ਵਿੱਚ ਕੀ ਸੁਨੇਹਾ ਦੇਣ ਦਾ ਯਤਨ?
ਬਹੁਤ ਵਧੀਆ ਗੀਤ ਹੈ ਜੀ। ਗੀਤ ਦਾ ਨਾਂ ਸਕੇ ਭਾਈ, ਬੱਬੂ ਸਹੋਤਾ ਜੀ ਨੇ ਬਹੁਤ ਸੋਹਣਾ ਗਾਇਆ, ਮਿਊਜ਼ਿਕ ਦਿੱਤਾ ਹੈ ਆਰ ਯੂਕੇ ਨੇ ਤੇ ਕੰਪਨੀ ਆਪਣੀ ਕੈਨੇਡਾ ਤੋਂ ਹੈ ਜੀ ਦੇਸੀ ਰੌਕ। ਪ੍ਰੋਡਿਊਸਰ ਸਾਡੇ ਮਨਜੀਤ ਪੰਧੇਰ ਜੀ ਤੇ ਬਾਈ ਸੁੱਖ ਧਾਲੀਵਾਲ ਜੀ। ਤੇ ਬਹੁਤ ਵਧੀਆ ਗੀਤ ਹੈ, ਉਮੀਦ ਹੈ ਸਾਨੂੰ ਕਿ ਸਾਰਿਆਂ ਨੂੰ, ਸਰੋਤਿਆਂ ਨੂੰ ਪਸੰਦ ਆਊਗਾ ਜੀ।
ਕਦੋਂ ਤੱਕ ਇਹ ਗੀਤ ਸਰੋਤਿਆਂ ਨੂੰ ਸੁਣਨ ਨੂੰ ਮਿਲੂਗਾ?
ਬਸ ਇਹ ਬਹੁਤ ਜਲਦੀ ਗੀਤ ਸਰੋਤਿਆਂ ਦੇ ਰੂਬਰੂ ਕਰਾਂਗੇ ਤੇ ਇਹਦਾ ਵੀਡੀਓ ਬਣਾਇਆ ਸਾਡੇ ਬਹੁਤ ਹੀ ਪਿਆਰੇ ਮਿੱਤਰ ਵੀਡੀਓ ਡਾਇਰੈਕਟਰ ਪਾਲ ਹਰੀਕਾ ਜੀ ਨੇ ਤੇ ਸਾਰੀ ਟੀਮ ਸੁੱਖ ਨਾਲ ਕੈਨੇਡਾ ਤੋਂ ਹੈ। ਜਿਵੇਂ ਕਹਿੰਦੇ ਨੇ ਇਹ ਕੰਮ ਡਾਲਰ ਪਾਉਂਡ ਵਾਲਿਆਂ ਦਾ ਰਹਿ ਗਿਆ, ਬਿਲਕੁਲ ਉਹੀ ਗੱਲ ਹੈ। ਤੇ ਵਾਹਿਗੁਰੂ ਭਾਗ ਲਾਵੇ ਸਾਡੇ ਇਸ ਗੀਤ ਨੂੰ, ਉਮੀਦ ਹੈ ਸਾਰਿਆਂ ਨੂੰ ਕਿ ਬਹੁਤ ਪਸੰਦ ਆਊਗਾ ਜੀ।
ਬਹੁਤ ਮਿਹਰਬਾਨੀ, ਧੰਨਵਾਦ।